ਮਾਮਲਾ ਪਿੰਡ ਸਾਡਾ ਮੱਲੋਕੇ ਆ ਜੀ, ਮੇਰਾ ਨਾਮ ਵੀਰ ਸਿੰਘ ਆ। ਜੋ ਅੱਜ ਇੱਥੇ ਪੰਜਾਬ ਨੈਸ਼ਨਲ ਬੈਂਕ ਤੋਂ ਅਮਰਜੀਤ ਕੌਰ ਵਾਈਫ ਆਫ ਗੁਰਾ ਸਿੰਘ ਜੋ ਤਿਹੱਤਰ ਹਜ਼ਾਰ ਰੁਪਈਆ ਬੈਂਕ ਚੋਂ ਕਢਾਇਆ ਉਹਨਾਂ ਨੇ ਤੇ ਵੀਹ ਹਜ਼ਾਰ ਮਤਲਬ ਉਹਨਾਂ ਦੇ ਕੋਲੇ ਸੀ ਪਹਿਲਾਂ, ਨਾਲ ਉਹਨਾਂ ਦੇ ਸਿਸਟਰ ਆ ਬਰਨਾਲੇ ਤੋਂ। ਇੱਥੋਂ ਕਢਾ ਕੇ ਜਦੋਂ ਇੱਥੋਂ ਅ, ਆਟੋ ਤੇ ਬਹਿ ਗਏ ਆ ਤੇ ਚਲੇ ਗਏ ਆ ਸ਼ੇਰਾਂ ਵਾਲੇ ਚੌਂਕ ਵਾਲੀ ਸਾਈਡ ਨੂੰ, ਤੇ ਉੱਥੇ ਦੋ ਮੋਟਰਸਾਈਕਲ ਤੇ ਬੰਦੇ ਤਾਂ ਇੱਥੋਂ ਹੀ ਲੱਗ ਗਏ ਸੀਗੇ ਮਗਰ, ਉਹਨਾਂ ਨੂੰ ਪਤਾ ਨਹੀਂ ਲੱਗਾ ਇਸ ਚੀਜ਼ ਦਾ ਵੀ ਸਾਡੇ ਮਗਰ ਬੰਦੇ ਲੱਗੇ ਹੋਏ ਆ। ਤੇ ਆਟੋ ਦੇ ਵਿੱਚੋਂ ਮਤਲਬ ਬੈਗ ਖੋਹ ਕੇ ਉਹਨਾਂ ਤੋਂ ਜਿਹੜਾ ਪਰਸ ਸੀਗਾ ਉਹ ਲੈ ਕੇ ਤੇ ਫਿਰੋਜ਼ਪੁਰ ਰੋਡ ਵੱਲ ਨੂੰ ਫਰਾਰ ਹੋ ਗਏ ਆ। ਜੋ ਇਹ ਦਿਨੋਂ ਦਿਨ ਆਪਣੇ ਪੰਜਾਬ ਦੇ ਵਿੱਚ ਬਹੁਤ ਹੀ ਨਸ਼ੇ ਦਾ ਕਾਰਨ ਕਰਕੇ ਇਹ ਮਤਲਬ ਲੁੱਟਾਂ ਖੋਹਾਂ ਹੋ ਰਹੀਆਂ। ਸੋ ਪ੍ਰਸ਼ਾਸਨ ਨੂੰ ਇਹ 'ਤੇ ਮਤਲਬ ਕਿ ਨੱਥ ਪਾਉਣੀ ਚਾਹੀਦੀ ਆ ਤੇ ਜੋ ਸਾਡੀ ਮਾਇਆ ਲੁੱਟੀ ਗਈ ਆ, ਖੋਹੀ ਗਈ ਆ, ਉਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਸੀਸੀਟੀਵੀ ਦੀਆਂ ਫੁਟੇਜ ਸਾਰੀਆਂ ਮਤਲਬ ਖੰਗਾਲ ਕੇ ਤੇ ਸਾਡੀ ਜਿਹੜੀ ਬਣਦੀ ਰਕਮ ਆ ਵਾਪਸ ਕੀਤੀ ਜਾਵੇ। ਅਸੀਂ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਹਾਂ ਤੇ ਅੱਗੇ ਵਾਸਤੇ ਜੋ ਆ ਸ਼ਹਿਰ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਚੌਕਸੀ ਵਰਤੀ ਜਾਵੇ।
ਉਹ ਬਾਈ ਜੀ ਦੋ ਬੀਬੀਆਂ ਸੀ, ਮੇਰੇ ਚਾਚੇ ਲੱਗਦੇ ਆ, ਇੱਕ ਵੀ ਅਮਰਜੀਤ ਕੌਰ ਤੇ ਇੱਕ ਨਾਲ ਉਹਨਾਂ ਦੀ ਭੈਣ ਸੀ। ਉਹ ਅੱਜ ਪੰਜਾਬ ਨੈਸ਼ਨਲ ਬੈਂਕ 'ਚ ਆਏ ਇੱਥੋਂ ਪੈਸੇ ਕਢਾਉਣ। ਵੀਹ ਹਜ਼ਾਰ ਰੁਪਏ ਉਹਨਾਂ ਦੇ ਕੋਲੇ ਸੀ ਪਹਿਲਾਂ ਤੇ ਤਿਹੱਤਰ ਹਜ਼ਾਰ ਰੁਪਏ ਉਹਨਾਂ ਨੇ ਇੱਥੋਂ ਕਢਾਇਆ। ਤੇ ਉਸ ਤੋਂ ਬਾਅਦ ਇੱਥੇ ਹੀ ਉਹਨਾਂ ਦਾ ਕੋਈ ਬੰਦੇ ਅੰਦਰ ਬੈਠੇ ਰਹਿੰਦੇ ਆ, ਆਮ ਆਮ ਹੀ ਅਕਸਰ ਹੀ ਵੇਖਿਆ ਲੁੱਟਾਂ ਖਸੁੱਟਾਂ ਤੇ ਹੁੰਦੀਆਂ ਰਹਿੰਦੀਆਂ ਵਾ। ਤੇ ਉਹ ਇੱਥੋਂ ਪੈਸੇ ਕਢਾ ਕੇ ਜਦੋਂ ਗਏ ਆ ਤੇ ਉਹ ਪਿੱਛਾ ਕਰਦੇ ਰਹੇ ਪਿੱਛੋਂ ਹੌਲੀ ਹੌਲੀ, ਤੇ ਉਸ ਤੋਂ ਬਾਅਦ ਉਹ ਸ਼ੇਰਾਂ ਵਾਲੇ ਚੌਂਕ ਤੋਂ ਬਾਅਦ ਘੁਮਿਆਰਾਂ ਵਾਲੇ ਚੌਂਕ ਦੇ ਕੋਲੇ ਜਾ ਕੇ ਉੱਥੇ ਉਹਨਾਂ ਨੇ ਉਹਨਾਂ ਨੂੰ ਪਰਸ ਖੋਹ ਲਿਆ ਤੇ ਆਟੋ ਦੇ ਵਿੱਚ ਜਾ ਰਹੇ ਸੀ ਇਹ, ਤੇ ਉੱਥੇ ਹੀ ਡਿੱਗ ਪਏ ਚਾਚੀ ਜੀ ਉੱਥੇ ਹੀ। ਤੇ ਉਹ ਅੱਜ ਤਾਂ ਗਨੀਮਤ ਸੀ ਕਿ ਪਿੱਛੇ ਕੋਈ ਚੀਜ਼ ਨਹੀਂ ਆ ਰਹੀ ਸੀ, ਨਹੀਂ ਤਾਂ ਉਹਨਾਂ ਦੇ ਉੱਪਰ ਚੜ੍ਹ ਜਾਣੀ ਸੀ। ਤੇ ਉੱਥੋਂ ਹੀ ਉਹਨਾਂ ਕੋਲੋਂ ਪਰਸ ਖੋਹ ਕੇ ਤੇ ਉਹ ਫਰਾਰ ਹੋ ਗਏ ਆ। ਬੁਲਟ ਤੇ ਹੀ ਦੋ ਜਣੇ, ਮੂੰਹ ਬੱਧੇ ਸੀ ਉਹਨਾਂ ਦੇ।
ਤੇ ਜਾਣਕਾਰੀ ਕੋਈ ਪੁਲਿਸ ਨੂੰ ਦਿੱਤੀ ਇਸ ਬਾਰੇ?
ਹਾਂਜੀ, ਪੁਲਿਸ ਨੇ ਇਸ ਸੰਬੰਧ ਜਾਣਕਾਰੀ ਦਿੱਤੀ ਹੈ ਜੀ ਤੇ ਬਾਕੀ ਸੀਸੀਟੀਵੀ ਦੀ ਹੁਣ ਫੁਟੇਜ ਅਸੀਂ ਟਰੈਕ ਕਰ ਰਹੇ ਹਾਂ। ਇੱਥੋਂ ਪੰਜਾਬ ਨੈਸ਼ਨਲ ਬੈਂਕ ਤੋਂ ਲੈ ਕੇ ਤੇ ਸ਼ੇਰਾਂ ਚੌਂਕ ਤੱਕ ਕਢਾਈ ਆ, ਉਹ ਤੋਂ ਅੱਗੇ ਉਹ ਫਿਰੋਜ਼ਪੁਰ ਰੋਡ ਵਾਲੀ ਸਾਈਡ ਨੂੰ ਗਏ ਆ।
ਅੱਜ ਇੱਕ ਲੇਡੀ ਸੀ ਇੱਥੇ ਸਾਡੇ ਅਹ, ਜੀਰੇ ਹਲਕੇ ਦੇ ਅਹ, ਬਰਨਾਲੇ ਪਿੰਡ ਦੀ, ਉਹਨਾਂ ਨੇ ਤਿਹੱਤਰ ਹਜ਼ਾਰ ਰੁਪਏ ਇੱਥੋਂ ਪੰਜਾਬ ਪੀਐਨਬੀ ਬੈਂਕ ਚੋਂ ਕਢਵਾਇਆ ਸੀਗਾ। ਉਹ ਜੋ ਲੈ ਕੇ ਆਟੋ ਤੇ ਜਾ ਰਹੇ ਸੀਗੇ ਤੇ ਦੋ ਅਹ, ਆਦਮੀ ਸੀ ਬੁਲਟ ਮੋਟਰਸਾਈਕਲ ਤੇ, ਉਹਨਾਂ ਨੇ ਉਹਦੇ ਜਿਹੜਾ ਪੈਸੇ ਵਾਲਾ ਲਿਫਾਫਾ ਸੀ ਖੋਹ ਲਿਆ। ਉਹ ਦੋਨੋਂ ਆਦਮੀਆਂ ਦੀ ਫੋਟੋ ਬਿਲਕੁਲ ਕਲੀਅਰ ਸਾਡੇ ਬੈਂਕ ਦੇ ਕੈਮਰਿਆਂ 'ਚ ਆ ਗਈ ਹੈ ਤੇ ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ।